ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਹੁਣ ਬਲਜੀਤ ਨੂੰ ਕਿਹੜੀ ਸੱਚਾਈ ਪਤਾ ਲੱਗ ਗਈ ਰੋਜੀ ਦੀ, ਜਿਹੜਾ ਕਿ ਉਹ ਉਸਨੂੰ ਹੁਣ ਫੇਰ ਬਲੈਕਮੇਲ ਕਰ ਰਹੀ ਆ। ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰੋਜੀ ਆਪਣੀ ਧੀ ਮੰਨੂ ਨੂੰ ਲੈ ਕੇ ਹਮੇਸ਼ਾ ਪਰੇਸ਼ਾਨ ਰਹਿੰਦੀ ਆ ਤੇ ਤੁਹਾਨੂੰ ਪਤਾ ਹੀ ਆ ਕਿ ਮੰਨੂ ਹੁਣ ਆਪਣੀ ਮੰਮੀ ਰੋਜੀ ਨਾਲ ਰਹਿ ਵੀ ਨਹੀਂ ਰਹੀ। ਪਹਿਲਾਂ ਤਾਂ ਉਹ ਆਪਣੇ ਨਾਨਕੇ ਰਹਿੰਦੀ ਸੀ, ਪਰ ਰੋਜੀ ਨਾਲ ਉਸਦੀ ਗੱਲ ਨਹੀਂ ਹੁੰਦੀ ਸੀ। ਇਸ ਕਰਕੇ ਰੋਜੀ ਨੇ ਆਪਣੀ ਭੈਣ ਰੱਜੋ ਨੂੰ ਕਿਹਾ ਕਿ ਮੰਨੂ ਨੂੰ ਤੂੰ ਆਪਣੇ ਕੋਲ ਲੈ ਆ ਤਾਂ ਜੋ ਮੈਂ ਉਸਦੇ ਨਾਲ ਫੋਨ ਤੇ ਗੱਲ ਕਰ ਲਿਆ ਕਰਾਂ, ਕਿਉਂਕਿ ਉਹਨਾਂ ਨੇ ਘਰ ਵਿੱਚ ਨਵਾਂ ਫੋਨ ਲਵਾ ਲਿਆ। ਤੇ ਉੱਥੇ ਹੁਣ ਮੰਨੂ ਨਾਲ ਰੋਜੀ ਦੀ ਗੱਲ ਹੋ ਜਾਂਦੀ ਆ ਤੇ ਇਸ ਕਰਕੇ ਰੋਜੀ ਨੂੰ ਕਾਫੀ ਸਕੂਨ ਵੀ ਮਿਲਦਾ ਹੈ। ਤੇ ਪਰ ਇਹ ਗੱਲਾਂ ਸਾਰੀਆਂ ਕਿਸੇ ਨੂੰ ਨਹੀਂ ਪਤਾ ਹੁੰਦੀਆਂ ਕਿ ਰੋਜੀ ਮੰਨੂ ਨਾਲ ਗੱਲ ਕਰਦੀ ਆ ਤੇ ਉਹ ਆਪਣੀ ਮਾਸੀ ਕੋਲ ਰਹਿੰਦੀ ਆ। ਸੋ ਜਦ ਉਸ ਨੂੰ ਰੋਜੀ ਨੂੰ ਮੰਨੂ ਦੇ ਸਰਦੀਆਂ ਵਾਲੇ ਕੱਪੜੇ ਮਿਲਦੇ ਆ, ਜਦ ਉਹ ਕੱਪੜਿਆਂ ਦੀ ਤਹਿ ਲਗਾ ਰਹੀ ਹੁੰਦੀ ਆ ਤੇ ਉਹ ਕੱਪੜੇ ਵੇਖ ਕੇ ਬਹੁਤ ਇਮੋਸ਼ਨਲ ਵੀ ਹੁੰਦੀ ਆ ਤੇ ਫਿਰ ਉਹ ਸੋਚਦੀ ਆ ਕਿ ਇਹ ਕੱਪੜੇ ਮੰਨੂ ਤੱਕ ਪਹੁੰਚਾਏ ਜਾਣ, ਕਿਉਂਕਿ ਜਦ ਉਹ ਕੱਪੜੇ ਬਣਾਏ ਸੀ ਉਸ ਟਾਈਮ ਮੰਨੂ ਛੋਟੀ ਸੀ, ਤਾਂ ਹੁਣ ਵੱਡੀ ਹੋ ਗਈ। ਉਹ ਸੋਚਦੀ ਸੀ ਕਿ ਉਸਨੂੰ ਪੂਰੇ ਆ ਜਾਣਗੇ। ਉਹ ਕਾਫੀ ਜਾਣਿਆਂ ਦੇ ਤਰਲੇ ਕਰਦੀ ਆ, ਪਰ ਕੋਈ ਵੀ ਉਸਦੇ ਆਖੇ ਨਹੀਂ ਲੱਗਦਾ, ਇੱਥੋਂ ਤੱਕ ਕਿ ਬਲਜੀਤ ਨੂੰ ਵੀ ਕਹਿੰਦੀ ਆ। ਬਲਜੀਤ ਬਹੁਤ ਚਲਾਕ ਆ ਤੇ ਉਹ ਉਸਨੂੰ ਸਿੱਧਾ ਹੀ ਨਾ ਕਰ ਦਿੰਦੀ ਆ। ਫਿਰ ਜਦ ਉਹ ਆਪਣੇ ਦਿਓਰ ਮਿੰਦੇ ਨੂੰ ਕਹਿੰਦੀ ਆ ਤੇ ਮਿੰਦਾ ਉਸੇ ਵੇਲੇ ਹੀ ਰੋਜੀ ਦੀ ਗੱਲ ਮੰਨ ਲੈਂਦਾ ਹੈ। ਸੋ ਰੋਜੀ ਦੀ ਗੱਲ ਮੰਨ ਕੇ ਉਹ ਮੰਨੂ ਨੂੰ ਕੱਪੜੇ ਦੇਣ ਚਲਾ ਜਾਂਦਾ ਹੈ ਤੇ ਘਰ ਆ ਕੇ ਉਹ ਮੰਨੂ ਦੇ ਦੱਸਦਾ ਹੈ ਕਿ ਮੰਨੂ ਬਹੁਤ ਖੁਸ਼ ਆ ਤੇ ਸੂਟ ਵੇਖ ਕੇ ਉਹ ਬਹੁਤ ਜ਼ਿਆਦਾ ਖੁਸ਼ ਹੋਈ। ਸੋ ਇਹ ਸਾਰੀਆਂ ਗੱਲਾਂ ਜਦ ਬਲਜੀਤ ਸੁਣ ਲੈਂਦੀ ਆ ਤੇ ਬਲਜੀਤ ਨੂੰ ਪਤਾ ਲੱਗ ਜਾਂਦਾ ਹੈ ਕਿ ਮੰਨੂ ਆਪਣੀ ਮਾਸੀ ਰੱਜੋ ਕੋਲ ਰਹਿ ਰਹੀ ਆ ਤੇ ਕੱਪੜੇ ਵੀ ਉਸਦੇ ਕੋਲ ਪਹੁੰਚਾਏ ਗਏ। ਸੋ ਜਦ ਉਹ ਰੋਜੀ ਦੇ ਕੋਲ ਆਉਂਦੀ ਆ ਤੇ ਰੋਜੀ ਨੂੰ ਅੱਗੋਂ ਕਹਿੰਦੀ ਆ ਕਿ ਜਿਹੜਾ ਤੂੰ ਸੱਚ ਮੇਰੇ ਤੋਂ ਲੁਕਾ ਰਹੀ ਆ, ਮੇਰੇ ਸਾਹਮਣੇ ਆ ਗਿਆ ਏ। ਤੇ ਰੋਜੀ ਡਰ ਜਾਂਦੀ ਆ ਤੇ ਉਹ ਉਸਨੂੰ ਕਹਿੰਦੀ ਆ ਕਿ ਜੇਕਰ ਤੈਨੂੰ ਹੁਣ ਇਹ ਗੱਲ ਪਤਾ ਲੱਗ ਗਈ ਆ ਤੇ ਤੂੰ ਘਰ ਵਿੱਚ ਕਿਸੇ ਦੇ ਕੋਲ ਇਹ ਗੱਲ ਨਾ ਕਰੀਂ। ਪਰ ਬਲਜੀਤ ਤਾਂ ਬਿਲਕੁਲ ਹੀ ਮਤਲਬ ਖੋਰ ਹੈਗੀ ਆ। ਉਹ ਸੋਚਦੀ ਆ ਕਿ ਹੁਣ ਤਾਂ ਇਸ ਨੂੰ ਮੈਂ ਜਿਵੇਂ ਮਰਜ਼ੀ ਆਪਣੀਆਂ ਉਂਗਲਾਂ ਦੇ ਇਸ਼ਾਰਿਆਂ ਤੇ ਨਚਾ ਸਕਦੀ ਹਾਂ। ਤੇ ਉਹ ਅੱਗੋਂ ਰੋਜੀ ਨੂੰ ਕਹਿੰਦੀ ਆ ਕਿ ਤੈਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ, ਮੈਂ ਫੇਰ ਇਹ ਗੱਲ ਘਰ ਵਿੱਚ ਨਹੀਂ ਦੱਸਾਂਗੀ ਕਿਸੇ ਨੂੰ। ਤੇ ਰੋਜੀ ਡਰ ਜਾਂਦੀ ਆ, ਉਸਨੂੰ ਪਤਾ ਹੈ ਕਿ ਇਹ ਕੋਈ ਨਾ ਕੋਈ ਵੱਖਰੀ ਹੀ ਸ਼ਰਤ ਮੇਰੇ ਅੱਗੇ ਰੱਖੇਗੀ, ਜਿਸ ਕਰਕੇ ਮੈਨੂੰ ਉਹ ਮੰਨਣੀ ਵੀ ਪੈਣੀ ਆ। ਜੇਕਰ ਮੈਂ ਨਾ ਮੰਨੀ ਤੇ ਇਸਨੇ ਸਾਰੇ ਘਰ ਵਿੱਚ ਦੱਸ ਦੇਣਾ ਤੇ ਜੇਕਰ ਗੁਰਪ੍ਰੀਤ ਨੂੰ ਪਤਾ ਲੱਗ ਗਿਆ, ਘਰ ਵਿੱਚ ਇੱਕ ਭੁਚਾਲ ਹੀ ਆ ਜਾਣਾ। ਇਸ ਕਰਕੇ ਉਹ ਬਲਜੀਤ ਨੂੰ ਕਹਿ ਦਿੰਦੀ ਆ ਕਿ ਜਿਹੜਾ ਵੀ ਤੇਰਾ ਕੋਈ ਕੰਮ ਹੋਵੇਗਾ ਮੈਂ ਕਰ ਦੇਵਾਂਗੀ, ਪਰ ਤੂੰ ਘਰ ਵਿੱਚ ਕਿਸੇ ਨੂੰ ਨਾ ਦੱਸੀਂ। ਤੇ ਫਿਰ ਬਲਜੀਤ ਰੋਜੀ ਦੇ ਅੱਗੇ ਰੱਖ ਲੈਂਦੀ ਆ ਇੱਕ ਸ਼ਰਤ। ਸੋ ਉਹ ਕਿਹੜੀ ਸ਼ਰਤ ਆ, ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਉਣ ਵਾਲੀ ਨੈਕਸਟ ਵੀਡੀਓ ਨੂੰ ਜ਼ਰੂਰ ਦੇਖਿਓ। ਧੰਨਵਾਦ।